ਸੈਕਟਰ ਅਠਾਸੀ ਸਥਿਤ ਪੁਰਬ ਪ੍ਰੀਮੀਅਮ ਅਪਾਰਟਮੈਂਟਸ ਰਿਹਾਇਸ਼ੀ ਵੈਲਫੇਅਰ ਐਸੋਸੀਏਸ਼ਨ ਵੱਲੋਂ ਅੱਜ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਨਵੀਂ ਚੁਣੀ ਟੀਮ ਨੇ ਸੁਸਾਇਟੀ ਦੀਆਂ ਕਾਨੂੰਨੀ, ਪ੍ਰਸ਼ਾਸਕੀ ਤੇ ਵਿਕਾਸਕਾਰੀ ਉਪਲਬਧੀਆਂ ਬਾਰੇ ਜਾਣਕਾਰੀ ਸਾਂਝੀ ਕੀਤੀ। ਸੁਸਾਇਟੀ ਦੇ ਕਾਨੂੰਨੀ ਸਲਾਹਕਾਰ ਐਡਵੋਕੇਟ ਗੁਰਮੀਤ ਸਿੰਘ ਨੇ ਦੱਸਿਆ ਕਿ National Consumer Dispute Redressal Commission ਦੇ ਆਦੇਸ਼ਾਂ ਅਨੁਸਾਰ ਸਾਰੇ ਨਿਵਾਸੀ ਮੇਨਟੇਨੈਂਸ ਫੀਸ ਨਿਯਮਿਤ ਤੌਰ ਤੇ ਅਦਾ ਕਰਨਗੇ। ਇਸ ਨਾਲ ਸੁਸਾਇਟੀ ਵਿੱਚ ਕੋਈ ਪੈਂਡਿੰਗ ਮਾਮਲਾ ਨਹੀਂ ਰਹਿੰਦਾ। ਉਹਨਾਂ ਕਿਹਾ ਕਿ ਸੁਸਾਇਟੀ ਦੇ ਸ਼ਾਨਦਾਰ ਵਿਕਾਸ ਦਾ ਸਿਹਰਾ ਜਿੱਥੇ ਪ੍ਰਧਾਨ ਯੁਵਰਾਜ ਸਿੰਘ ਦੇ ਉਪਰਾਲਿਆਂ ਨੂੰ ਜਾਂਦਾ ਹੈ, ਉੱਥੇ ਹੀ ਸਮੁੱਚੀ ਰੈਜ਼ੀਡੈਂਟ ਵੈਲਫੇਅਰ ਸੁਸਾਇਟੀ ਵੀ ਇਸ ਗੱਲ ਲਈ ਵਧਾਈ ਦੀ ਹੱਕਦਾਰ ਹੈ। ਉਹਨਾਂ ਨੇ ਅਨੁਸ਼ਾਸਨ ਨੂੰ ਬਣਾਈ ਰੱਖਣ ਵਿੱਚ ਆਪਣਾ ਯੋਗਦਾਨ ਦਿੱਤਾ। ਪ੍ਰਧਾਨ ਯੁਵਰਾਜ ਸਿੰਘ ਨੇ ਕਿਹਾ ਕਿ ਟੀਮ ਇਮਾਨਦਾਰੀ, ਏਕਤਾ ਅਤੇ ਜਵਾਬਦੇਹੀ ਦੇ ਸਿਧਾਂਤਾਂ ਤੇ ਕੰਮ ਕਰ ਰਹੀ ਹੈ, ਜਿਸ ਨਾਲ ਹਰ ਨਿਵਾਸੀ ਦੇ ਹਿੱਤ ਲਈ ਕੰਮ ਹੋ ਰਿਹਾ ਹੈ। ਉਹਨਾਂ ਕਿਹਾ ਕਿ ਸੁਸਾਇਟੀ ਦੇ ਵਿਕਾਸ ਲਈ ਉਹ ਸੁਸਾਇਟੀ ਦੇ ਮੈਂਬਰਾਂ ਨਾਲ ਵਚਨਬੱਧ ਹਨ। ਉਹਨਾਂ ਵੱਲੋਂ ਸੁਸਾਇਟੀ ਵਿਚਲੇ ਮੈਂਬਰਾਂ ਨੂੰ ਸਥਾਨਕ ਬੁਨਿਆਦੀ ਸਹੂਲਤਾਂ ਦੇਣ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾਵੇਗੀ। ਇਸ ਮੌਕੇ ਉਪ ਪ੍ਰਧਾਨ ਗੁਰਜੰਟ ਸਿੰਘ, ਜਨਰਲ ਸੈਕਟਰੀ ਰਜਨੀਸ਼ ਕੁਮਾਰ ਰਾਣਾ, ਖਜ਼ਾਨਚੀ ਅਸ਼ੂਤੋਸ਼ ਕੁਮਾਰ, ਕਾਰਜਕਾਰੀ ਮੈਂਬਰ ਰਜਨੀਸ਼ ਜੈਨ, ਹਰਵਿੰਦਰ ਸਿੰਘ ਮਹਾਂਸ, ਬਲਵੀਰ ਕੌਰ, ਸੋਨੀ ਰਤਨ ਅਤੇ ਉਮਾਕਾਂਤ ਸਿੰਘ ਚੌਹਾਨ ਵਿਸ਼ੇਸ਼ ਤੌਰ ਤੇ ਹਾਜ਼ਰ ਸਨ।
ਮੈਂ advocate Gurmeet Singh, Supreme Court Bar Association ਦਾ ਮੈਂਬਰ ਹਾਂ ਔਰ ਪੁਰਬ ਪ੍ਰੀਮੀਅਮ ਸੁਸਾਇਟੀ ਮੈਂ ਨਵਾਂ ਇੱਥੇ ਰੈਜ਼ੀਡੈਂਸ ਲਿਆ ਔਰ ਇਹਨਾਂ ਦਾ ਆਰਡਬਲਯੂਏ ਦਾ ਮੈਂ ਇੱਥੇ ਆਫੀਸ਼ੀਅਲ ਐਡਵੋਕੇਟ ਲੀਗਲ ਕਾਉਂਸਲ ਵੀ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੋਈ ਹੈ, ਉਹਦਾ ਮੇਨ ਮਕਸਦ ਹੈ ਕਿ ਜੋ ਪੁਰਬ Premium Society, that is the biggest society of the Tri City, ਜਿਹਦੇ ਬਹੁਤ ਸਾਰੇ ਮਕਾਨ ਨੇ ਔਰ ਬਹੁਤ ਸਾਰੀ ਸੁਵਿਧਾਵਾਂ ਹੈਗੀਆਂ, ਜਿਹਦੇ ਬਾਰੇ ਨੈਗੇਟਿਵਿਟੀ ਫੈਲਾਈ ਗਈ ਸੀ, ਲਿਫਟਾਂ ਨਹੀਂ ਚਲਦੀਆਂ, ਕੁਝ ਹੋਰ ਨੈਗੇਟਿਵ ਤੱਥ ਅ, ਪੱਖ ਇੱਥੇ ਰਹਿੰਦਾ ਹੈ, ਕਈ ਸਾਰੀ ਨੈਗੇਟਿਵ ਚੀਜ਼ਾਂ ਜੋ ਸਮਾਜ ਵਿੱਚ ਜਾ ਰਹੀਆਂ ਨੇ, ਉਹਨੂੰ ਕਲੀਅਰ ਕਰਨ ਵਾਸਤੇ ਅੱਜ ਆਪਾਂ ਪ੍ਰੈਸ ਕਾਨਫਰੰਸ ਕਰਾਈ ਹੈ। ਮੇਰੇ ਨਾਲ ਜੋ ਨਵੀਂ ਹੁਣ ਆਰਡਬਲਯੂਏ ਬਣੀ ਹੈ, ਉਹਦੇ ਪ੍ਰੈਜ਼ੀਡੈਂਟ ਮਿਸਟਰ ਯੁਵਰਾਜ, ਉਹਦੇ ਜਨਰਲ ਸੈਕਟਰੀ ਸਾਹਿਬ ਰਾਣਾ ਜੀ, ਉਹਦੇ ਨਾਲ ਆਪਣਾ ਵਾਈਸ ਪ੍ਰੈਜ਼ੀਡੈਂਟ ਸਾਹਿਬ ਬੈਠੇ ਨੇ, ਉਹਦੇ ਨਾਲ ਐਗਜ਼ੀਕਿਊਟਿਵ ਮੈਂਬਰ ਨੇ ਬਲਬੀਰ ਮੈਡਮ, ਐਗਜ਼ੀਕਿਊਟਿਵ ਮੈਂਬਰ ਹੈ। ਸਾਰੀ ਆਰਡਬਲਯੂਏ ਜੋ ਪੂਰੀ ਟੀਮ ਡੈਡੀਕੇਸ਼ਨ ਨਾਲ, ਮਿਹਨਤ ਨਾਲ ਚੌਵੀ ਬਾਈ ਸੱਤ ਕੰਮ ਕਰ ਰਹੀ ਹੈ। ਮੈਂ ਇਹੋ ਜੀ ਆਰਡਬਲਯੂਏ, ਮੈਂ ਕਈ ਆਰਡਬਲਯੂਏ ਨਾਲ ਜੁੜਾ ਹੋਇਆ, ਗੁੜਗਾਉਂ ਡੀਐਲਐਫ ਤੱਕ ਦੀ ਆਰਡਬਲਯੂਏ ਨਾਲ ਜੁੜਿਆ ਹਾਂ, ਲੇਕਿਨ ਇਹੋ ਜੀ ਆਰਡਬਲਯੂਏ ਮੈਂ ਕਦੇ ਨਹੀਂ ਦੇਖੀ। ਇਹ ਐਸ ਕਰਕੇ ਨਹੀਂ ਕਹਿ ਰਿਹਾ ਕਿ ਮੈਂ ਇਹਨਾਂ ਦਾ ਲੀਗਲ ਕਾਉਂਸਲ ਹਾਂ, ਐਸ ਕਰਕੇ ਨਹੀਂ ਕਹਿ ਰਿਹਾ ਕਿ ਮੈਂ ਉੱਥੇ ਰੈਜ਼ੀਡੈਂਟ ਹਾਂ। ਮੈਂ ਆਪਣੀ ਅੱਖਾਂ ਦੇਖਿਆ, ਚੌਵੀ ਬਾਈ ਸੱਤ ਇਹਨਾਂ ਦਾ ਮਤਲਬ ਇਹਨਾਂ ਦੇ ਜੋ ਪ੍ਰੈਜ਼ੈਂਟ ਕੰਮ ਕਰ ਰਹੇ ਨੇ, ਉਹ ਕੰਮ ਕਾਜ ਵੀ ਛੱਡ ਕਰਕੇ ਇਹ ਇਸ ਸਮਾਜ ਸੇਵਾ 'ਚ ਐਵੇਂ ਲੱਗੇ ਹੋਏ ਨੇ। ਅਗਰ ਕਿਸੇ ਦੀ ਕੋਈ ਮਾੜੀ ਜਿਹੀ ਵੀ ਕੰਪਲੇਂਟ ਆਂਦੀ ਹੈ, ਰਾਤੀ ਤਿੰਨ ਵਜੇ, ਚਾਰ ਵਜੇ ਵੀ ਉੱਥੇ ਜਾ ਕੇ ਇਕੱਠੇ ਹੁੰਦੇ ਨੇ, ਲੋਕਾਂ ਦੀ ਪ੍ਰੋਬਲਮ ਸੋਲਵ ਕਰਦੇ ਨੇ। He is President Mister Yuvraj. Now ਇਹ ਦੱਸਣਗੇ ਪੁਰਬ ਪ੍ਰੀਮੀਅਮ ਸੁਸਾਇਟੀ ਦੀ ਆਰਡਬਲਯੂਏ ਬਾਰੇ।
ਯੁਵਰਾਜ, ਪ੍ਰੈਜ਼ੀਡੈਂਟ ਪੁਰਬ ਪ੍ਰੀਮੀਅਮ ਅਪਾਰਟਮੈਂਟ ਆਰਡਬਲਯੂਏ। ਲਾਸਟ ਦੋ ਮੰਥ ਤੋਂ ਅਸੀਂ ਜੋ ਇਲੈਕਸ਼ਨ ਹੋਏ ਆ, ਤਾਂ ਸਾਡੀ ਸਾਰੀ ਟੀਮ ਜੋ ਵਰਕ ਕਰ ਰਹੀ ਆ, ਬਹੁਤ ਹੀ ਪੋਜ਼ਿਟਿਵਿਟੀ ਨਾਲ ਵਰਕ ਚੱਲ ਰਿਹਾ ਹੁਣ ਉੱਥੇ।
ਜੋ ਇਸ ਤੋਂ ਪਹਿਲਾਂ ਬੜਾ ਕੁਝ ਨੈਗੇਟਿਵ ਬਾਹਰ ਵੀ ਚੱਲ ਰਿਹਾ ਸੀਗਾ, ਕਈ ਚੀਜ਼ਾਂ ਫੈਲਾਈਆਂ ਜਾ ਰਹੀਆਂ ਸੀਗੀਆਂ ਕਿ ਉੱਥੇ ਬੈਡ ਐਲੀਮੈਂਟਸ ਰਹਿੰਦੇ ਨੇ, ਨਸ਼ੇ ਦੇ ਰਿਲੇਟਡ ਲਾ ਲਓ ਜਾਂ ਕੁਝ ਸੁਸਾਈਡ, ਕੁਝ ਪੈਂਟ, ਇਦਾਂ ਦੀਆਂ ਚੀਜ਼ਾਂ ਬਹੁਤ ਬਾਹਰ ਫੈਲੀਆਂ ਸੀਗੀਆਂ। ਬਟ ਜਦੋਂ ਤੋਂ ਸਾਡੀ ਟੀਮ ਨੇ ਇਹ ਚੀਜ਼ ਸੰਭਾਲੀ ਆ ਔਰ ਬਹੁਤ ਅੱਛਾ ਵਰਕ ਉੱਥੇ ਹੁਣ ਇਸ ਟਾਈਮ ਚੱਲ ਰਿਹਾ ਹੈ, ਕਾਫੀ ਚੀਜ਼ਾਂ ਪੋਜ਼ਿਟਿਵ ਵੇ ਨਾਲ ਜਾ ਰਹੀਆਂ ਆ। ਹੁਣ ਤੁਸੀਂ ਕਦੇ ਆਪ ਹੀ ਵਿਜ਼ਿਟ ਕਰਕੇ ਦੇਖਿਓ ਤਾਂ ਜੋ ਬੈਡ ਐਲੀਮੈਂਟਸ ਹੋ ਗਏ, ਜਿੱਦਾਂ ਬੈਚਲਰ ਹੋ ਗਏ, ਵਿਦਆਊਟ ਜਿਹੜੇ ਡਾਕੂਮੈਂਟਸ ਉੱਥੇ ਰਹਿ ਰਹੇ ਸੀਗੇ, ਔਰ ਲੋਕਲ ਪ੍ਰਸ਼ਾਸਨ ਦੀ ਹੈਲਪ ਦੇ ਨਾਲ ਅਸੀਂ ਉਹ ਚੀਜ਼ਾਂ ਵੀ ਕਾਫੀ ਹੱਦ ਤੱਕ ਸਹੀ ਕਰਤੀਆਂ ਆ। ਔਰ ਕਾਫੀ ਚੀਜ਼ਾਂ ਹੁਣ ਉੱਥੇ ਸਵਿਮਿੰਗ ਪੂਲ, ਕੁਛ ਵੀ ਵਰਕ ਜੋ ਉੱਥੇ ਹੋ ਰਿਹਾ ਆ, ਜਿਮ ਵਗੈਰਾ ਹੋ ਗਈ, ਜੋ ਪਿਛਲੇ ਸੱਤ ਅੱਠ ਸਾਲਾਂ ਤੋਂ ਮੇਰੇ ਖਿਆਲ ਨਹੀਂ ਸੀਗੀ ਉੱਥੇ। ਸੋ ਹੋਰ ਕਮਿਊਨਿਟੀ ਸੈਂਟਰ ਹੋ ਗਏ, ਸਪੋਰਟਸ ਕੰਪਲੈਕਸ ਹੋ ਗਏ, ਕਾਫੀ ਚੀਜ਼ਾਂ ਬਹੁਤ ਅੱਛੇ ਵੇ ਨਾਲ ਹੁਣ ਉੱਥੇ ਚੱਲ ਰਹੀਆਂ ਆ। ਸੋ
ਯੁਵਰਾਜ ਜੀ, ਤੁਹਾਡੇ ਸਿੱਧਾ ਸਵਾਲ ਹੈ ਕਿ ਤੁਸੀਂ ਕਿੰਨੇ ਟਾਈਮ ਤੋਂ ਉੱਥੇ ਰਹਿ ਰਹੇ ਹੋ?
ਸਰ, ਮੈਂ ਲਾਸਟ ਪੰਜ ਇਅਰਸ ਉੱਥੇ ਰਹਿ ਰਿਹਾ ਪਿਛਲੇ ਪੰਜ।
ਤੁਸੀਂ ਉੱਥੇ ਦੀ ਪ੍ਰੋਬਲਮ ਨਾਲ ਸਾਰਾ ਜਾਣਦੇ ਹੋ ਕਿ ਕੀ ਕੀ।
ਬਿਲਕੁਲ ਸਰ, ਬਿਲਕੁਲ, ਹਾਂਜੀ।
ਤੁਸੀਂ ਮੰਨਦੇ ਹੋ ਸਾਰੀ ਪ੍ਰੋਬਲਮ ਦੂਰ ਹੋ ਚੁੱਕੀ ਹੈ? ਕਿਹੜੀ ਕਿਹੜੀ ਮੇਜਰ ਪ੍ਰੋਬਲਮ ਸੀਗੀ ਤੇ ਜਿਹਨਾਂ ਨੂੰ ਤੁਸੀਂ ਦੂਰ ਕਰਵਾਈ ਹੈ?
ਸਰ, ਪ੍ਰੋਬਲਮਸ ਜੇ ਮੈਂ ਕਹਾਂ ਵੀ ਸਾਰੀਆਂ ਇੱਕਦਮ ਹੀ ਦੂਰ ਹੋ ਗਈਆਂ, ਇੰਨੀ ਜਲਦੀ ਨਹੀਂ ਉਹ ਚੀਜ਼ਾਂ ਸੈਟਅਪ ਹੁੰਦੀਆਂ। ਤਾਂ ਕਾਫੀ ਹੱਦ ਤੱਕ ਅੱਸੀ ਪਰਸੈਂਟ ਪ੍ਰੋਬਲਮ, ਜਿੱਦਾਂ ਤੁਸੀਂ ਜੋ ਬਾਹਰ ਦੇ ਬ੍ਰੋਕਰ ਸੀਗੇ, ਜਿਨ੍ਹਾਂ ਦਾ ਪਤਾ ਹੀ ਨਹੀਂ ਹੁੰਦਾ ਸੀਗਾ ਕਿ ਉਹਨਾਂ ਨੇ ਡਾਕੂਮੈਂਟ ਲਏ, ਮੰਨ ਲਓ ਕਿ ਮੋਸਟਲੀ ਜਿਹੜੇ ਓਨਰਸ ਨੇ ਨਾ ਸਰ, ਉਹ ਐਬਰੋਡ ਰਹਿ ਰਹੇ ਨੇ, ਉਹਨਾਂ ਨੂੰ ਪਤਾ ਹੀ ਨਹੀਂਗਾ, ਵਿਚਾਰਿਆਂ ਨੇ ਬ੍ਰੋਕਰਾਂ ਤੇ ਟਰਸਟ ਕੀਤਾ ਔਰ ਉਹਨਾਂ ਨੇ ਫਲੈਟ ਫੈਮਿਲੀ ਦਾ ਕਹਿ ਕੇ ਬੈਚਲਰ ਨੂੰ ਦੇਤਾ। ਹੁਣ ਬੈਚਲਰ ਵੀ ਉੱਥੇ ਗਾਂਹ ਕਿਹਨੂੰ ਦੇ ਰਹੇ ਆ, ਕੌਣ ਰਹਿ ਰਿਹਾ, ਨਹੀਂ ਸੀ ਪਤਾ ਕਿਸੇ ਨੂੰ। ਇਹ ਚੀਜ਼ ਅਸੀਂ ਪ੍ਰੋਪਰ ਪੂਰੀ ਸਟਰੋਂਗ ਵੇ ਨਾਲ ਡਨ ਕੀਤੀ ਹੈ ਕਿ ਬਾਹਰਲਾ ਜਿਹੜਾ ਬ੍ਰੋਕਰ ਹੋਏਗਾ ਨਾ ਜੀ, ਉਹ ਬਿਲਕੁਲ ਫਲੈਟ ਉਹਨੂੰ ਅਲਾਉ ਹੀ ਨਹੀਂ ਆ। ਅਸੀਂ ਗੇਟ ਦੇ ਉੱਤੇ ਉਹਦੀ ਐਂਟਰੀ ਵੀ ਨਹੀਂ ਹੁਣ ਹੋਣ ਦਿੰਦੇ ਔਰ ਚਾਰ ਤਿੰਨ ਤੋਂ ਚਾਰ ਅਸੀਂ ਬ੍ਰੋਕਰ ਜਿਹੜੇ ਉਹ ਅਲਾਉ ਕਰਤੇ ਅੰਦਰ ਸੁਸਾਇਟੀ ਦੇ ਵਿੱਚ ਨੇ, ਉਹ ਉੱਥੇ ਰਹਿ ਰਹੇ ਨੇ। ਕਿਉਂਕਿ ਇਨ ਕੇਸ ਮੰਨ ਲਓ ਅਗਰ ਉਹ ਵੀ ਕੋਈ ਪ੍ਰੋਬਲਮ ਕਰਦੇ ਆ, ਕੋਈ ਚੀਜ਼ ਇਦਾਂ ਦੀ ਹੈਪਨ ਹੁੰਦੀ ਵੀ ਆ, ਤਾਂ ਘੱਟੋ ਘੱਟ ਸਾਨੂੰ ਇਹ ਤਾਂ ਪਤਾ ਹੈ ਵੀ ਉਹ ਇੱਥੇ ਰਹਿ ਰਹੇ ਨੇ, ਉਹ ਅਸੀਂ ਉਹਨਾਂ ਨੂੰ ਗੱਲ ਕਰ ਸਕਦੇ ਹਾਂ ਤੇ ਕਾਰਵਾਈ ਕਰ ਸਕਦੇ ਉਹਨਾਂ ਤੇ। ਇਹ ਸਭ ਤੋਂ ਇੱਕ ਮੇਜਰ ਇਸ਼ੂ ਸੀਗਾ ਜੀ, ਜਿਹੜਾ ਕਿ ਓਨਰਸ ਨੂੰ ਪਤਾ ਹੀ ਨਹੀਂ ਹੁੰਦਾ ਸੀਗਾ। ਪਿੱਛੇ ਜੇ ਲਾਸਟ ਮਹੀਨੇ ਦੀ ਗੱਲ ਹੈ ਜੀ, ਦੋ ਤਿੰਨ ਫਲੈਟਾਂ ਤੇ ਕਬਜ਼ੇ ਤੱਕ ਵੀ ਹੋਏ ਬੈਚਲਰ ਵੱਲੋਂ। ਜਦੋਂ ਓਨਰਸ ਦੀ ਕਾਲ ਆਈ ਸਾਨੂੰ, ਅਸੀਂ ਤੁਰੰਤ ਐਕਸ਼ਨ ਲਿਆ। ਵਿਦਇਨ ਟੂ ਔਰ ਥ੍ਰੀ ਡੇਜ਼ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ ਉਹ ਖਾਲੀ ਵੀ ਕਰਵਾਏ ਅਸੀਂ ਫਲੈਟ, ਹੈ ਨਾ। ਸੋ ਇੱਕ ਇਹ ਚੀਜ਼ ਹੋ ਗਈ। ਔਰ ਸੈਕਿੰਡ ਥਿੰਗ, ਜਿਹੜੇ ਕੈਮਰਾਜ਼ ਵਗੈਰਾ ਸੀਗੇ, ਪਹਿਲਾਂ ਕੈਮਰਾ ਵਰਕ ਨਹੀਂ ਕਰਦੇ ਸੀਗੇ ਸਰ। ਤੁਸੀਂ ਲਾਸਟ ਤਿੰਨ ਮਹੀਨੇ ਪਹਿਲਾਂ ਜਦੋਂ ਆਰ ਡਬਲਿਊ ਦੇ ਪਿਛਲੀ ਦੇ ਇਲੈਕਸ਼ਨ ਜਿਹੜੇ ਸੀਗੇ, ਉਹ ਉਹਨਾਂ ਦਾ ਜਿਹੜਾ ਪੂਰਾ ਹੋ ਗਿਆ ਸੀਗਾ ਟਾਈਮ ਪੀਰੀਅਡ ਸੀਗਾ, ਔਰ ਉੱਥੇ ਨਾ ਹੀ ਕੋਈ ਸਿਕਿਉਰਿਟੀ ਸੀਗੀ, ਨਾ ਹੀ ਕੋਈ ਉੱਥੇ ਐਚ ਕੇ ਟੀਮ ਸੀਗੀ, ਮੰਨ ਲਓ ਕੋਈ ਵੀ ਟੀਮ ਉੱਥੇ ਵਰਕ ਨਹੀਂ ਕਰ ਰਹੀ ਸੀ। ਤਿੰਨ ਮਹੀਨੇ ਬਿਨਾਂ ਸਿਕਿਉਰਿਟੀ ਤੋਂ ਗੇਟ ਬਿਲਕੁਲ ਖਾਲੀ ਰਿਹਾ ਜੀ।
ਔਰ ਜਿੱਦਾਂ ਟੀਮ ਸਾਡੀ ਆਈ ਆ, ਆਉਂਦਿਆਂ ਸਾਰ ਸਭ ਤੋਂ ਪਹਿਲਾਂ ਅਸੀਂ ਸਿਕਿਉਰਿਟੀ ਰਨ ਕੀਤੀ ਆ, ਐਚ ਕੇ ਆਈ ਆ। ਉਸ ਤੋਂ ਬਾਅਦ ਦੇ ਵਿੱਚ ਜਿਹੜੇ ਕੂੜਾ ਵਗੈਰਾ ਥੱਲੇ ਜੋ ਗਾਰਬੇਜ ਚੱਕਣ ਵਾਸਤੇ ਉਹ ਟੀਮ ਉੱਥੇ ਸਿਲੈਕਟ ਕੀਤੀ ਗਈ। ਤਾਂ ਇਹ ਕੁਝ ਬਹੁਤ ਮੇਜਰ ਜਿਹੜੇ ਇਸ਼ੂ ਸੀਗੇ ਨਾ, ਉਹ ਸੋਲਵ ਹੋ ਚੁੱਕੇ ਆ ਪਚਾਨਵੇਂ ਪਰਸੈਂਟ ਤੱਕ।
ਰਾਜ ਜੀ, ਜਿਸ ਤਰੀਕੇ ਤੁਸੀਂ ਸਟਾਰਟਿੰਗ ਦੇ ਵਿੱਚ ਗੱਲ ਕਹੀ ਕਿ ਕੁਝ ਇੱਕ ਨੈਗੇਟਿਵਿਟੀ ਫੈਲਾਈ ਜਾ ਰਹੀ ਸੀ, ਜਿਹੜੀ ਇਹ ਨੈਗੇਟਿਵਿਟੀ ਫੈਲਾਈ ਜਾ ਰਹੀ ਸੀ, ਕਿਹਦੇ ਵੱਲੋਂ ਫੈਲਾਈ ਜਾ ਰਹੀ ਸੀ ਔਰ ਪਿੱਛੇ ਜਿਹੜੀ ਇਹਦੀ ਮਨਸ਼ਾ ਕੀ ਸੀ ਕਿ ਨੈਗੇਟਿਵਿਟੀ ਫੈਲਾਈ ਜਾ ਰਹੀ ਸੀ?
ਹਾਂਜੀ। ਮੈਮ, ਕਈ ਚੀਜ਼ਾਂ ਸੀਗੀਆਂ ਉਹਦੇ ਵਿੱਚ ਜੋ ਸਾਡੇ ਕੋਲ ਉੱਭਰ ਕੇ ਸਾਹਮਣੇ ਆਈਆਂ, ਜੋ ਕਈ ਬਿਲਡਰਸ ਵੀ ਸੀਗੇ ਜਿਹੜੇ ਨਾਲ ਹੀ, ਹੁਣ ਅਸੀਂ ਚਲੋ ਨਾਮ ਤਾਂ ਨਹੀਂ ਲੈਣਾ ਚਾਹੁੰਦੇ, but we have a proof, ਸਾਡੇ ਕੋਲ ਬੜਾ ਕੁਛ ਆਇਆ। ਉਹਨਾਂ ਦਾ ਮਨਸ਼ਾ ਇਹ ਸੀਗੀ ਕਿ ਇਹ ਜਿਹੜੀ ਸੁਸਾਇਟੀ ਹੈ, ਇਹਦੀ ਮਾਰਕੀਟ ਡਾਊਨ ਕੀਤੀ ਜਾਵੇ ਤਾਂ ਕਿ ਜਿਹੜੇ ਨ- ਅਹ ਨੇੜੇ ਸੁਸਾਇਟੀ ਹੈ, ਉਹਨਾਂ ਦੇ ਫਲੈਟਸ ਵਗੈਰਾ ਜ਼ਿਆਦਾ ਅੱਛੀ ਅਮਾਉਂਟ ਦੇ ਨਾਲ ਸੇਲ ਹੋ ਸਕਣ। ਠੀਕ ਹੈ ਜੀ।
ਮੈਂ ਥੋੜਾ ਜਿਹਾ ਨਾ ਇਹਦੀ ਗਹਿਰਾਈ 'ਚ ਜਾਓ ਤੇ ਦੇਖੋ ਪੂਰਬ ਪ੍ਰੀਮੀਅਮ ਅਪਾਰਟਮੈਂਟ ਹੈ ਕੀ। ਜਿੱਦਾਂ ਇਹਦਾ ਨਾਂ ਹੈਗਾ ਨਾ ਪੂਰਬ ਪ੍ਰੀਮੀਅਮ ਅਪਾਰਟਮੈਂਟ, ਐਕਚੁਅਲ 'ਚ ਇਹ ਪ੍ਰੀਮੀਅਮ ਅਪਾਰਟਮੈਂਟਸ ਹੈਗੇ। ਸੈਂਤੀ ਏਕੜ 'ਚ ਸੋਲਾਂ ਸੌ ਵੀਹ ਫਲੈਟ ਬਣੇ ਆ। ਉੱਥੇ ਅਗਰ ਤੁਸੀਂ ਜਾ ਕੇ ਦੇਖੋਗੇ, ਜਿੰਨਾ ਟਾਵਰ ਦੇ ਵਿੱਚ ਗੈਪ ਹੈਗਾ, ਕੋਈ ਸੁਸਾਇਟੀ ਇੰਨਾ ਗੈਪ ਨਹੀਂ ਹੈਗੀ। ਜੇ ਤੁਸੀਂ ਅਮੈਨਿਟੀਜ਼ ਦੀ ਗੱਲ ਕਰੋਗੇ, ਉੱਥੇ ਟੈਂਪਰੇਚਰ ਕੰਟਰੋਲਡ ਸਵਿਮਿੰਗ ਪੂਲ ਹੈਗਾ, ਸਪੋਰਟਸ ਕੰਪਲੈਕਸ ਹੈਗਾ, ਇਨਡੋਰ ਆਊਟਡੋਰ ਬਾਸਕਟਬਾਲ ਦੇ ਗਰਾਊਂਡ, ਟੈਨਿਸ ਦੇ ground, skating ground, football ground, volleyball ground, indoor में आपके पास टेनिस ग्राउंड, जिम्नेजियम, कैफेटेरिया ਦਾ ਸਪੇਸ। ਸਾਡੇ ਕੋਲ ਕਮਿਊਨਿਟੀ ਸੈਂਟਰ ਇੰਨਾ ਕੁ ਵੱਡਾ ਹੈ ਕਿ ਤਿੰਨ ਵਿਆਹ ਇਕੱਠੇ ਕਰ ਸਕਦੇ ਹੋ। ਇੰਨੀ ਅਮੈਨਿਟੀਜ਼ ਟਰਾਈ ਸਿਟੀ 'ਚ ਕਿਸੇ ਸੁਸਾਇਟੀ 'ਚ ਨਹੀਂ ਹੈਗੀ। ਸਾਡੇ ਉੱਥੇ ਜਿਹੜਾ ਕਾਰਪੇਟ ਏਰੀਆ ਤੇ ਜਿਹੜਾ ਜੇ ਮਤਲਬ ਤੁਸੀਂ ਆਖੋ ਕਵਰਡ ਏਰੀਆ ਹੈਗਾ, ਉਹ ਇੰਨਾ ਕੁ ਜ਼ਿਆਦਾ ਹੈਗਾ ਕਿ ਜਿਹੜੀ ਸਰਾਊਂਡਿੰਗ ਸੁਸਾਇਟੀ ਜਿੰਨੀਆਂ ਵੀ ਆ ਰਹੀਆਂ ਨਵੀਆਂ, ਉਹ ਜਿਸ ਰੇਟ ਤੇ ਵਿਕ ਰਹੀਆਂ, ਤਿੰਨ ਤਿੰਨ ਚਾਰ ਚਾਰ ਗੁਣਾ ਰੇਟ ਤੇ ਵਿਕ ਰਹੀਆਂ ਹੈ, ਉਹ ਜਦ ਵੀ ਉੱਥੇ ਆਉਣ ਵਾਲਾ ਬੰਦਾ ਸਾਡੀ ਸੁਸਾਇਟੀ 'ਚ ਆ ਜਾਏਗਾ, ਉਹ ਉੱਥੇ ਦੇਖੇਗਾ ਵੀ ਨਹੀਂ। ਅਗਰ ਇਹ ਸਾਰੀ ਅਮੈਨਿਟੀਜ਼ ਠੀਕ ਤਰ੍ਹਾਂ ਨਾਲ ਮੇਨਟੇਨ ਕੀਤੀਆਂ ਜਾਣ। ਜਿਹੜੀ ਤੁਸੀਂ ਪ੍ਰੋਬਲਮ ਪੁੱਛ ਰਹੇ ਹੋ ਨਾ, ਮੇਜਰ ਪ੍ਰੋਬਲਮ ਸੀਗੀ ਸਾਡੇ ਲਾਅ ਐਂਡ ਆਰਡਰ ਦੀ। ਦੂਜੀ ਪ੍ਰੋਬਲਮ ਸੀਗੀ ਹਾਊਸਕੀਪਿੰਗ ਦੀ, ਸਾਫ ਸਫਾਈ ਨਹੀਂ ਸੀ। ਤਿੰਨ ਮਹੀਨੇ ਇੱਥੇ ਕੋਰਟ ਦੀ ਇੰਟਰਵੈਂਸ਼ਨ ਕਰਕੇ ਇਲੈਕਸ਼ਨ ਸਟੇ ਹੋ ਰਹੇ ਸੀ, ਤਾਂ ਕਰਕੇ ਇੱਥੇ ਕੋਈ ਵੀ ਆਰਡਬਲਯੂ ਫੰਕਸ਼ਨ ਨਹੀਂ ਕਰ ਰਹੀ ਸੀ। ਸਿਕਿਉਰਿਟੀ, ਹਾਊਸਕੀਪਿੰਗ ਨਾ ਹੋਣ ਕਰਕੇ ਉੱਥੇ ਸਾਰਿਆਂ ਲਈ ਥੋਰੋਫੇਅਰ ਬਣਿਆ ਹੋਇਆ। ਜਿਹਦੇ ਬ੍ਰੋਕਰ ਦਾ ਜੀ ਕਰਦਾ ਸੀ, ਉਹ ਉੱਥੇ ਕਿਸੇ ਵੀ ਤਰ੍ਹਾਂ ਦੇ ਐਲੀਮੈਂਟਸ ਨੂੰ, ਇਲੀਗਲ ਆਕੂਪੈਂਟਸ ਨੂੰ ਰੈਂਟ ਆਊਟ ਕਰ ਦਿੰਦੇ ਸੀ। ਮੈਕਸਿਮਮ ਜਿਹੜੇ ਸਾਡੇ ਓਨਰਸ ਹੈਗੇ, ਜਾਂ ਤਾਂ ਉਹ ਅਬਰੋਡ ਰਹਿੰਦੇ ਆ ਜਾਂ ਫਿਰ ਉਹ ਪਿੰਡਾਂ 'ਚ ਹੁੰਦੇ ਆ, ਜਿਨ੍ਹਾਂ ਨੇ ਪੈਸੇ ਇਨਵੈਸਟ ਕੀਤੇ ਸੀ ਦੋ ਹਜ਼ਾਰ ਬਾਰਾਂ ਜਦ ਇਹ ਸੁਸਾਇਟੀ ਆਈ ਸੀ। ਹੁਣ ਉਹਨਾਂ ਨੂੰ ਬ੍ਰੋਕਰਾਂ ਨੂੰ ਚਾਬੀਆਂ ਦੇ ਦਿੱਤੀਆਂ, ਉਹਨਾਂ ਨੂੰ ਪਤਾ ਵੀ ਨਹੀਂ ਹੈਗਾ ਕਿ ਅੱਗੇ ਰਹਿ ਕੌਣ ਰਿਹਾ ਹੈ। ਉਹ ਬ੍ਰੋਕਰ ਕੀ ਕਰਦੇ ਆ, ਉਹਨਾਂ ਨੂੰ ਕਹਿ ਦਿੰਦੇ ਕਿ ਫੈਮਿਲੀ ਨੂੰ ਦੇ ਦਿੱਤਾ ਜੀ, ਪਰ ਦਿੱਤਾ ਕਿਹਨੂੰ ਹੈ? ਉੱਥੇ ਦੋ ਦੀ ਜਗ੍ਹਾ ਪੰਜ ਪੰਜ, ਦਸ ਦਸ, ਪੰਦਰਾਂ ਪੰਦਰਾਂ ਮੁੰਡੇ ਰਹਿੰਦੇ ਆ। ਹੁਣ ਉਹ ਉੱਥੇ ਡਰੱਗਸ ਦਾ ਕੰਮ ਵੀ ਕਰ ਰਹੇ ਆ, ਉੱਥੇ ਪ੍ਰੋਸਟੀਟਿਊਸ਼ਨ ਦਾ ਕੰਮ ਵੀ ਕਰ ਰਹੇ ਆ। ਉਹਨਾਂ ਨੂੰ ਪੁੱਛਗਿੱਛ ਕਰਨ ਵਾਲਾ ਕੋਈ ਨਹੀਂ ਹੈਗਾ। ਤੇ ਜਦ ਇਹ ਆਰਡਬਲਯੂ ਬਣੀ ਹੈ ਤੇ ਇਹ ਆਰਡਬਲਯੂ ਇੱਥੇ ਨਾ ਬਣੇ, ਇਹ ਬਹੁਤ ਸਾਰੇ ਲੋਕਾਂ ਦੀ ਸਾਜ਼ਿਸ਼ ਹੈਗੀ। ਉਹ ਚਾਹੁੰਦੇ ਵੀ ਨਹੀਂ ਬਣੇ। ਕੋਈ ਨਹੀਂ ਚਾਹੁੰਦਾ ਇੱਥੇ ਆਸ-ਪਾਸ ਦਾ ਬਿਲਡਰ ਕਿ ਸਾਡੀ ਸੁਸਾਇਟੀ ਵਧੀਆ ਤਰੀਕੇ ਨਾਲ ਚੱਲੇ। ਅਗਰ ਇਹ ਵਧੀਆ ਤਰੀਕੇ ਨਾਲ ਚੱਲ ਜਾਏਗੀ, ਉਹਨਾਂ ਦੀ ਆਪਣੀ ਮਾਰਕੀਟਿੰਗ ਔਨ ਹੋ ਜਾਏਗੀ।
ਤੁਹਾਨੂੰ ਲੱਗਦਾ ਸੀ ਕਿ ਗਮਾਡਾ ਚਾਹੁੰਦਾ ਸੀ ਕਿ ਨਾ ਬਣੇ?
ਗਮਾਡਾ ਤਾਂ ਸਰ ਦੇਖੋ ਜੀ, ਉਹਨਾਂ ਨੇ ਕੁਝ ਕੋਸ਼ਿਸ਼ ਕੀਤੀ ਵੀ ਹੈ, ਕਰ ਵੀ ਰਹੇ ਹੈ।
ਉਹ ਪਿਛਲੇ ਕਈ ਸਾਲਾਂ ਤੋਂ ਗਮਾਡਾ ਹੀ ਕਹਿ ਰਿਹਾ ਸੀ ਕਿ ਆਪਸੀ ਨਹੀਂ ਭਰਨਾਂਗੇ।
ਬਿਲਕੁਲ ਬਿਲਕੁਲ ਅੱਜ ਅਸੀਂ ਗਮਾਡਾ ਨਾਲ ਕੋਆਰਡੀਨੇਟ ਕਰਕੇ ਸਾਰਾ ਕੁਝ ਕਰ ਰਹੇ ਹਾਂ।
ਨਹੀਂ ਨਹੀਂ,
ਉਹ ਸਾਡੇ ਪੂਰੀ ਸਪੋਰਟ ਕਰ ਰਹੇ ਹੈ। ਤਾਂ ਉਹ ਪਿਛਲੇ ਦੋ ਮਹੀਨੇ ਤੋਂ ਅਸੀਂ ਦੇਖ ਰਹੇ ਹਾਂ, ਜਿਸ ਹਿਸਾਬ ਨਾਲ ਅਸੀਂ ਉਹਨਾਂ ਨਾਲ ਕੰਮ ਕਰ ਰਹੇ ਹਾਂ, ਉਹ ਪੂਰੀ ਸਪੋਰਟ ਸਾਨੂੰ ਕਰ ਰਹੇ ਹੈ। ਉਹ ਸਾਡੇ ਨਾਲ ਖੜੇ ਹੈ, ਹਰੇਕ ਚੀਜ਼ ਨੂੰ ਹੈਂਡਲ ਕਰਨ ਨੂੰ ਨਾਲ ਖੜੇ ਹੈ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਾਡੇ ਨਾਲ ਖੜਿਆ ਹੈ, ਪੁਲਿਸ ਸਟੇਸ਼ਨ ਸਾਡੇ ਨਾਲ ਖੜਿਆ ਹੈ। ਤਾਂ ਹੀ ਕਰਕੇ ਹੁਣ ਮੈਕਸਿਮਮ ਜਿਹੜੇ ਇਲੀਗਲ ਆਕੂਪੈਂਟਸ ਹੈਗੇ, ਅਸੀਂ ਉੱਥੋਂ ਇਰੈਡੀਕੇਟ ਕਰਤੇ ਹੈਗੇ ਤੇ ਲਾਅ ਐਂਡ ਆਰਡਰ the situation ਕਾਫੀ ਠੀਕ ਹੋ ਗਈ ਹੈ। ਹਾਊਸਕੀਪਿੰਗ ਪ੍ਰੋਪਰ ਹੈ ਹੁਣ, ਬਿਲਕੁਲ ਸਾਫ ਸਫਾਈ ਹੈਗੀ ਉੱਥੇ। ਤੁਸੀਂ ਦੇਖ ਲਓ, ਪਿਛਲੇ ਦੋ ਮਹੀਨੇ 'ਚ ਵੀਹ ਤੇ ਤੀਹ ਪਰਸੈਂਟ ਉੱਥੇ ਪ੍ਰਾਪਰਟੀ ਰੇਟ ਵੱਧ ਚੁੱਕੇ ਸਾਡੇ ਫਲੈਟਾਂ ਦੇ, ਤੇ ਆਉਣੇ ਵਾਲੇ ਟਾਈਮ 'ਚ ਹੋਰ ਵਧੀਆ ਹੋ ਜਾਣਗੇ।
ਉਹ ਜਿਹੜਾ ਨੈਗੇਟਿਵਿਟੀ ਵਾਲਾ ਅਹ, ਤੁਸੀਂ
ਤੁਸੀਂ ਕਹਿੰਦੇ ਵੱਧ ਚੁੱਕੇ, ਦੋ ਸੌ ਚਾਰ ਚ ਵਿਕੀ ਸਾਢੇ ਸੌ ਸੋਲਾਂ
ਨਹੀਂ
ਹਾਂਜੀ
ਫਲੈਟ ਗਏ, ਹੁਣ ਦੁਬਾਰਾ ਆਕਸ਼ਨ ਹੋਈ।
ਨਹੀਂ ਨਹੀਂ ਉਹ ਆਉਣ ਤੋਂ ਪਹਿਲਾਂ ਸਰ, ਜਦੋਂ ਅਸੀਂ ਆਰਡਬਲਯੂ ਨਹੀਂ ਉੱਥੇ ਪੁਆਇੰਟ ਹੋਈ ਸੀ ਨਾ ਸਰ, ਉਸ ਟਾਈਮ ਨਾ ਸਿਕਿਉਰਿਟੀ ਸੀਗੀ, ਨਾ ਕੋਈ ਐਚਕੇ ਟੀਮ ਸੀਗੀ, ਕੁਝ ਵੀ ਨਹੀਂ ਸੀਗਾ।
ਸਰ, ਉਹ ਆਪਸ਼ਨ ਤਿੰਨ ਮਹੀਨੇ ਪਹਿਲਾਂ ਹੋਈ ਸੀ।
ਅਸੀਂ ਵੀ ਨਹੀਂ ਸੀਗੇ, ਉਸ ਟਾਈਮ ਹੋਈ ਸੀਗੀ, ਨਹੀਂ ਹੋਈ ਸੀਗੀ।
ਇਹ ਆਪਸ਼ਨ ਸਰ ਉਸ ਟਾਈਮ ਹੋਈ ਸੀ ਜਦ ਸਾਡੇ ਇਲੈਕਸ਼ਨ ਨਹੀਂ ਹੋਏ ਸੀ, ਪੰਦਰਾਂ ਅੱਠ
ਹਾਂਜੀ ਹਾਂਜੀ,
ਬਾਈ ਬਾਈ ਚੋਂ ਬਾਈ ਚੋਂ
ਦੋ ਹਜ਼ਾਰ ਪੱਚੀ ਚ।
ਬਿਲਕੁਲ ਬਿਲਕੁਲ।
ਮੈਂ ਬੀਇੰਗ ਅ ਰੈਜ਼ੀਡੈਂਟ, ਜਦੋਂ ਇਹ ਫਲੈਟ ਲਿਆ ਇੱਕ ਕਰੋੜ ਤੀਹ ਲੱਖ ਦਾ, ਦਿੱਲੀ ਦੀ ਪਾਰਟੀ ਮੇਰੇ ਫਲੈਟ ਦਾ ਰੇਟ ਇੱਕ ਕਰੋੜ ਅੱਸੀ ਲੱਖ ਰੁਪਏ ਲਾ ਕੇ ਗਈ ਹੈ, ਮੇਰਾ ਆਪਣਾ। I'm not a part of the R W, I'm only the legal counsel of the R W. ਤੁਸੀਂ ਗਮਾਡਾ ਦਾ ਕੁਐਸਚਨ ਚੁੱਕਿਆ। ਗਮਾਡਾ ਇੰਨੀ ਪੋਜ਼ਿਟਿਵ ਹੈ ਕਿ ਸਰ, ਉਹਨਾਂ ਨੇ ਇੱਕ ਸੌ ਸਤਾਸੀ flats they outsource is to I A S and I P S of Punjab, ਹੈ ਨਾ ਸਰ? ਆਈਏਐਸ, ਆਈਪੀਐਸ ਕੋਈ ਇਹੋ ਜਿਹੀ ਸੁਸਾਇਟੀ ਨਹੀਂ ਜਾਣਗੇ। ਤੁਸੀਂ ਜਿੰਨੀ ਹੋਮਲੈਂਡ ਹੈ, ਵਧੀਆ ਵਧੀਆ ਸੁਸਾਇਟੀਆਂ ਹੈਗੀਆਂ ਤੇ ਉੱਥੇ ਕਿਉਂ ਨਹੀਂ ਗਏ? ਕੀ ਉੱਥੇ ਨਹੀਂ ਜਾ ਸਕਦੇ ਸੀ? ਪ੍ਰਾਈਵੇਟ ਵੀ ਗਵਰਨਮੈਂਟ ਚਾਹਨਾ ਚਾਹੇ ਤੇ ਅਲਾਟ ਕਰ ਸਕਦੀ ਹੈ। ਉਹਦੇ ਇਲਾਵਾ ਸਰ, ਡਾਕਟਰਸ ਵਾਸਤੇ ਡਿਫਰੈਂਟ ਗਮਾਡਾ ਨੇ ਦਿੱਤਾ, ਡਾਕਟਰਾਂ ਵਾਸਤੇ ਵੱਖਰਾ, ਸਭ ਵਾਸਤੇ ਵੱਖਰਾ। ਔਰ ਗਮਾਡਾ ਦੇ ਜਿਹੜੇ ਈਓ ਸਾਹਿਬ ਨੇ, ਉਹ ਇੱਥੇ ਇੱਥੇ ਹੀ ਰਹਿੰਦੇ ਨੇ ਪੂਰਬ ਪ੍ਰੀਮੀਅਮ ਵਿੱਚ ਤੇ ਦੇ ਨੋਜ਼ ਵੈਲ। ਔਰ ਬਾਕੀ ਰਹੀ ਸਰ, ਇਹ ਦੀਵਾਲੀ ਦਾ ਤੋਹਫਾ ਹੋਏਗਾ ਜਿਹੜਾ ਜਿਮਨੈਸਟਿਕਸ ਔਰ ਇਹ ਸਾਰੀ ਚੀਜ਼ਾਂ ਕਰ ਰਹੇ ਨੇ ਗੱਲ, ਸਵਿਮਿੰਗ ਪੂਲ ਹੈ, ਦੀਵਾਲੀ ਦਾ ਤੋਹਫਾ ਹੈ, ਜੋ ਇਹਨਾਂ ਕੋਲ ਸਭ ਕੁਝ ਹੈਂਡਓਵਰ ਆ ਗਿਆ ਹੈ, ਜੋ ਕਿ ਪਬਲਿਕ ਵਾਸਤੇ ਓਪਨ ਹੋ ਜਾਏਗਾ।
ਸਰ ਗੁਰਮੀਤ ਸਿੰਘ ਜੀ, ਤੁਸੀਂ ਸੁਪਰੀਮ ਕੋਰਟ ਤੋਂ
ਪੁਰਾਣੀ ਟੀਮ।
ਜੀ।
ਆਰ ਡਬਲਯੂ ਏ ਦੇ ਵਿੱਚ ਤੁਹਾਡੀ ਕੀ ਭੂਮਿਕਾ ਹੈ?
ਸਰ, ਮੈਂ ਲੀਗਲ ਕਾਉਂਸਲ ਹਾਂ ਇਹਨਾਂ ਦਾ। Being a resident and being a legal counsel, sir, ਮੇਰੀ ਭੂਮਿਕਾ ਹੈ, ਜਿੰਨੇ ਵੀ ਇੱਥੇ ਲੀਗਲੀ ਜੋ ਕੰਮ ਹੋਣੇ ਹੈ, ਜਿਵੇਂ ਟੀਨੈਂਟ ਦੀ ਵੈਰੀਫਿਕੇਸ਼ਨ ਹੋਈ, ਜੋ ਵੀ ਜੋ ਵੀ ਬੰਦਾ ਸਿਕਿਉਰਿਟੀ ਗਾਰਡ ਵੀ ਰੱਖਿਆ ਜਾਂਦਾ, ਉਹਦੀ ਪ੍ਰੋਪਰ ਪੁਲਿਸ ਵੈਰੀਫਿਕੇਸ਼ਨ, ਉਹਦੀ ਪ੍ਰੋਪਰ ਫਾਈਲ ਬਣਦੀ ਹੈ, ਜੋ ਆਰਡਬਲਯੂਏ ਦੇ ਰੂਲਸ ਨੇ, ਜੋ ਆਪਣੇ ਪੰਜਾਬ ਐਕਟ ਦਾ ਜੋ ਰੂਲਸ ਹੈ, ਉਹ ਰੂਲਸ ਫੋਲੋ ਹੋਏ ਤਾਂ ਕਿ ਕੁਝ ਵੀ ਕੰਮ ਇਲੀਗਲ ਨਾ ਹੋ ਜਾਏ। ਜਿਵੇਂ ਜੋ ਡਿਫਾਲਟਰ ਬੰਦੇ ਜੋ ਮੇਨਟੇਨੈਂਸ ਨਹੀਂ ਦੇ ਰਹੇ, ਹੁਣ ਵੀ ਇਹਨਾਂ ਕੋਲ ਸੱਤਰ ਪਰਸੈਂਟ ਲੋਕਾਂ ਦੀ ਮੇਨਟੇਨੈਂਸ ਆ ਰਹੀ ਹੈ, ਫਿਰ ਵੀ ਸੁਸਾਇਟੀ ਇੰਨੀ ਵਧੀਆ ਚੱਲ ਰਹੀ ਹੈ। ਜਦੋਂ ਸੌ ਪਰਸੈਂਟ ਲੋਕਾਂ ਦੀ ਆ ਜਾਏਗੀ, ਉਹ ਸੁਸਾਇਟੀ, ਮੈਂ ਕਹਿ ਰਿਹਾ, ਇਸ ਟਰਾਈ ਸਿਟੀ ਦੀ ਸਭ ਤੋਂ ਵਧੀਆ ਸੁਸਾਇਟੀ ਹੋਏਗੀ। ਅੱਜ ਦੀ ਡੇਟ ਵਿੱਚ ਅਗਰ ਆਕਸ਼ਨ ਹੋ ਜਾਏ ਤੇ ਮੈਨੂੰ ਨਹੀਂ ਲੱਗਦਾ ਕਿ ਇੱਕ ਵੀ ਫਲੈਟ ਬੰਦਾ ਛੱਡੇਗਾ, ਕਿਉਂਕਿ ਉਹ ਆਕਸ਼ਨ ਹੋਏਗੀ ਇੱਕ ਕਰੋੜ ਦਸ ਲੱਖ ਦੀ, ਇੱਕ ਕਰੋੜ ਵੀਹ ਲੱਖ ਦੀ, ਜੋ ਮੈਂ ਇੱਕ ਕਰੋੜ ਤੀਹ ਲੱਖ ਦਾ ਮੈਂ ਖੁਦ ਖਰੀਦਿਆ। ਅਗਰ ਮੈਨੂੰ ਇੱਕ ਦਸ ਦਾ ਮਿਲੇਗਾ ਸਰ, ਮੈਂ ਘੱਟ ਤੋਂ ਘੱਟ ਜਿੰਨਾ ਮੇਰਾ ਬਜਟ ਹੋਏਗਾ, ਮੈਂ ਜ਼ਰੂਰ ਟਰਾਈ ਕਰਾਂਗਾ ਹੋਰ ਲੈਣ।
ਔਰ ਜਿੰਨਾ ਲੀਗਲ ਜੀ
ਪਿਛਲੀ ਜਿਹੜੀ ਸੁਸਾਇਟੀ ਹੈ, ਰੱਖ ਰਖਾਅ ਨੂੰ ਲੈ ਕੇ ਉਹਨਾਂ ਗਮਾਡਾ ਖਿਲਾਫ ਧਰਨੇ ਵੀ ਦਿੰਦੇ ਰਹੇ, ਮੈਟਰਨਿਟੀ ਜਿਹੜੇ ਅਧਿਕਾਰੀ ਹੈਗੇ ਨੇ, ਉਹਨਾਂ ਨੇ ਬਹੁਤ ਘਪਲਾ ਕੀਤਾ। ਉਹਨਾਂ ਨੇ ਇਨਕੁਆਇਰੀ ਵੀ ਮ- ਮੰਗ ਵੀ ਕੀਤੀ ਸੀ, ਉਹ ਚੱਲਦੀ ਵੀ ਇਨਕੁਆਇਰੀ ਬਕਾਇਦਾ।
ਸਰ, ਉਹ that is
ਤੇ ਹੁਣ ਕਿਆ ਤੁਸੀਂ ਆਰਡਬਲਯੂ ਤੁਹਾਡੀ ਕਰੇਗੀ ਅੱਗੇ ਜੋ ਕਰਾਉਣਾ?
sir R R W A ਜੋ ਹੋਣ ਵਾਲਾ ਕੰਮ ਹੈ, ਸਾਰਾ ਕਰੇਗੀ। ਪਹਿਲਾਂ ਤੇ ਇਹਨੂੰ ਲਿਵੇਬਲ এনवायरमेंਟ ਬਣਾਤਾ ਇਹਨਾਂ ਨੇ। ਮੈਂ ਜਦੋਂ ਇੱਥੇ ਆਇਆ ਸੀ ਤਿੰਨ ਚਾਰ ਮਹੀਨਾ ਪਹਿਲੇ, ਮੈਂ ਇੱਕ ਦਿਨ ਮੀਡੀਆ ਨੂੰ ਇਨਵਾਈਟ ਵੀ ਕਰਾਂਗਾ ਪਰਸਨਲੀ ਆਪਣੇ ਘਰ। ਜਦੋਂ ਮੈਂ ਆਇਆ ਸੀ ਸਰ, ਉੱਥੇ ਕੁਝ ਵੀ ਨਹੀਂ ਸੀ, ਨਾ ਕੋਈ ਸਿਕਿਉਰਿਟੀ ਸੀ। ਮੇਰੇ ਘਰ ਦੇ ਅੰਦਰ ਮਤਲਬ ਲੇਬਰ, ਉੱਥੇ ਸਭ ਕੁਝ ਗੰਦ ਦੇਖਿਆ ਮੈਂ। ਜਦੋਂ ਦੀ ਆਰਡਬਲਯੂਏ ਬਣੀ ਹੈ ਸਰ, ਉਹਦੇ ਬਾਅਦ ਤੋਂ ਮਤਲਬ ਹੁਣ ਬੀਇੰਗ ਅ ਮੀਡੀਆ ਪਰਸਨ ਤੁਸੀਂ ਐਂਟਰੀ ਲੈ ਕੇ ਦਿਖਾ ਦਿਓ। ਜਦੋਂ ਤੁਸੀਂ ਆਓਗੇ, ਤੁਹਾਡੀ ਗੱਡੀ ਦਾ ਮੈਸੇਜ ਆਏਗਾ। ਅਗਰ ਤੁਸੀਂ ਕਹੇ ਜੀ B three one zero two ਵਕੀਲ ਸਾਹਿਬ ਤੇ ਜਾਣਾ, ਤਾਂ ਜਦੋਂ ਤੱਕ ਮੈਂ ਅਪਰੂਵਲ ਮਾਈ ਗੇਟ ਤੇ ਨਹੀਂ ਦਵਾਂਗਾ, ਤੁਹਾਡੀ ਗੱਡੀ ਅੰਦਰ ਨਹੀਂ ਜਾਏਗੀ, ਭਾਵੇਂ ਤੁਸੀਂ ਜੋ ਮਰਜ਼ੀ ਕਰ ਲਓ। ਉਹਦਾ ਪ੍ਰੂਫ ਹੈ ਕਿ ਐਸਐਚਓ ਸਾਹਿਬ ਦਾ ਫੋਨ ਆਇਆ, ਕਹਿੰਦੇ ਯਾਰ ਗੱਡੀ ਅੰਦਰ ਕਿਉਂ ਨਹੀਂ ਭੇਜ ਰਹੇ? ਈਵਨ ਪੁਲਿਸ ਵਾਲਿਆਂ ਦੀ ਵੀ ਗੱਡੀ ਰੋਕੀ ਕਿ ਬਈ ਨਹੀਂ, ਪਹਿਲਾਂ ਇੱਕ ਵਾਰੀ ਅੰਦਰ ਤੋਂ ਕਵਾ ਦਿਓ। ਤਾਂ sir, this is the power of the R W A. ਇਹ ਇਹਨਾਂ ਨੇ ਕੀਤਾ ਹੈ।
ਇੱਕ ਦਸ ਦਿਨ ਪਹਿਲੇ ਵੀ ਕੋਈ ਗੇਟ ਤੇ ਹੰਗਾਮਾ ਹੋਇਆ ਕਿ ਲੇਡੀ ਨੇ ਹੰਗਾਮਾ ਕੀਤਾ ਸੀ ਕਿ ਮੈਂ ਫਲੈਟ ਮੇਰਾ ਹੋ ਗਿਆ, ਮੈਂ ਰਹਿੰਦੀ ਹਾਂ ਤੇ ਮੈਨੂੰ ਅੰਦਰ ਨਹੀਂ ਜਾਣ ਦੇ ਰਹੇ।
ਸਰ, ਪਤਾ ਕੀ ਹੈ, ਉਸ ਉਸ ਵਿੱਚ ਬਿਲਕੁਲ ਸਰ, ਮਾਲਕਾਂ ਨੂੰ ਕਦੇ ਵੀ ਨਹੀਂ ਰੋਕਿਆ।
ਕਹਿੰਦੇ ਕਿ ਸਾਨੂੰ ਨਹੀਂ ਜਾਣਦੇ, ਮਾਲਕਾਂ ਨੂੰ ਨਹੀਂ ਜਾਣਦੇ।
ਉਹ ਸਿਰਫ ਔਰ ਸਿਰਫ ਕੁਝ ਮੁੱਠੀ ਭਰ ਦੇ ਲੋਕ ਰਹਿ ਗਏ ਨੇ ਜੋ ਬੰਦੇ ਮੇਨਟੇਨੈਂਸ ਨਹੀਂ ਦੇਣਾ ਚਾਹੁੰਦੇ, ਜਿਨ੍ਹਾਂ ਨੂੰ ਲੱਗਦਾ ਕਿ ਫ੍ਰੀ ਦੀ ਸਰਵਿਸਿਜ਼ ਮਿਲ ਜਾਏ, ਫ੍ਰੀ ਦੀ ਸਰਵਿਸ ਮਿਲੇ। ਜਿਵੇਂ ਜਿਵੇਂ ਉਹਨਾਂ ਇੰਨੇ ਸਾਲ ਉਹਨਾਂ ਨੇ ਕੱਟਦੇ, ਉਹਨਾਂ ਨੂੰ ਲੱਗਦਾ ਕਿ ਯਾਰ ਹੁਣ ਵੀ ਫ੍ਰੀ ਸਭ ਕੁਝ ਮਿਲਦਾ ਰਹੇ, ਆਪਾਂ ਫ੍ਰੀ ਦਾ ਖਾਂਦੇ ਰਹੀਏ। ਜੋ ਮੇਨਟੇਨੈਂਸ ਪੇਅਰ ਨੇ, ਉਹ ਤੇ ਮੇਨਟੇਨੈਂਸ ਦੇ ਹੀ ਰਹੇ ਨੇ, ਸੁਸਾਇਟੀ ਤੇ ਚੱਲ ਹੀ ਰਹੀ ਹੈ। ਚਲੋ ਲਿਫਟਾਂ ਉਹ ਦੇਣਗੇ, ਹਾਊਸਕੀਪਿੰਗ ਉਹ ਰੱਖਣਗੇ ਔਰ ਆਪਾਂ ਫ੍ਰੀ ਵੀ ਫ੍ਰੀ ਚੱਲੀ ਜਾਂਦੇ। ਸਰ, ਇਹੋ ਜਿਹੇ ਬੰਦੇ ਤੇ ਹਰ ਜਗ੍ਹਾ ਹੁੰਦੇ ਨੇ। It is not about Mohali, it is about ਸਾਡੀ ਗਵਰਨਮੈਂਟ ਦੀ ਵੀ ਗੱਲ ਕਰੀਏ, ਉੱਥੇ ਵੀ ਹੋਣਗੇ, ਹਰ ਜਗ੍ਹਾ ਹੁੰਦੇ ਨੇ। ਅਗਰ ਦਸ ਬੰਦਾ ਮੇਨਟੇਨੈਂਸ ਦੇ ਰਿਹਾ ਤੇ ਇੱਕ ਆਧਾ ਬੰਦਾ, ਦੋ ਬੰਦੇ ਹੋਣਗੇ ਜੋ ਨਹੀਂ ਦੇਣਾ ਚਾਹੁੰਦੇ, ਜੋ ਫ੍ਰੀ ਚ everything they want to use। ਉਹਦੇ ਵਾਸਤੇ ਸਰ ਮੇਰਾ ਹੈ ਕਿ ਹੁਣ ਤੇ ਆਪਾਂ ਕਮਿਊਨੀਕੇਸ਼ਨ ਨਾਲ ਗੱਲ ਚਲਾ ਰਹੇ ਹਾਂ, ਉਹਦੇ ਬਾਅਦ ਲੀਗਲ ਆਪਾਂ ਜੋ ਵੀ ਲੀਗਲੀ ਕਾਰਵਾਈ, ਔਰ ਜਿਹਦੇ ਜ਼ਿਆਦਾ ਜ਼ਿਆਦਾ ਪੈਸੇ ਨੇ, ਈਵਨ ਲੋਕਾਂ ਦੇ ਲੱਖਾਂ ਰੁਪਏ, ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਏ ਮੇਨਟੇਨੈਂਸ ਪੈਂਡਿੰਗ ਹੈਗੀ ਲੋਕਾਂ ਦੀ, ਉਹ ਕਿਵੇਂ ਰਿਕਵਰੀ ਹੋਣੀ ਹੈ? ਉਹ ਸਰ ਕੋਰਟ ਸਾਡੇ ਨਾਲ ਹੈ, ਰਿਕਵਰੀ ਸੂਟ ਸਾਡੇ ਨਾਲ ਹੈ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਾਡੇ ਨਾਲ ਹੈ, ਗਮਾਡਾ ਸਾਡੇ ਨਾਲ ਹੈ, ਆਪਾਂ ਉਹਨੂੰ ਰਿਕਵਰ ਕਰਾ ਕੇ ਦੇਵਾਂਗੇ। ਦੱਸੋ ਪ੍ਰੈਜ਼ੀਡੈਂਟ ਸਾਹਿਬ।
ਮੈਮ, ਪਾਰਕਿੰਗ ਨੂੰ ਲੈ ਕੇ ਅਹ, ਸਾਡੀ ਗੱਲ ਹੋ ਚੁੱਕੀ ਹੈ ਗਮਾਡਾ ਦੇ ਨਾਲ। ਅਹ, ਫਿਲਹਾਲ ਤਾਂ ਜਿਹੜੀਆਂ ਬਾਹਰ ਪਾਰਕਿੰਗ ਲੱਗ ਰਹੀਆਂ ਆ, ਉਹਨੂੰ ਵੀ ਅਸੀਂ ਨਾ ਮਾਰਕਿੰਗ ਕਰ ਰਹੇ ਹਾਂ ਜੀ ਪ੍ਰੋਪਰ ਤਰੀਕੇ ਨਾਲ। ਪਰ ਫਲੈਟ ਨੂੰ ਗੱਡੀ ਅਲਾਉ ਕਰ ਰਹੇ, ਜਿੱਦਾਂ three B H K ਉਹਨਾਂ ਨੂੰ ਟੂ ਵਹੀਕਲ, ਦੋ ਕਾਰ ਅਲਾਉ ਹੋਣਗੀਆਂ, ਜਿਹੜਾ ਵਨ B H K ਉਹਨਾਂ ਨੂੰ ਇੱਕ ਹੋਏਗੀ। ਪ੍ਰੋਪਰ ਤਰੀਕੇ ਨਾਲ ਅਸੀਂ ਮਾਰਕਿੰਗ ਕਰਕੇ ਨਾ ਆਫਟਰ ਦੀਵਾਲੀ ਉਹ ਡਨ ਕਰ ਰਹੇ ਹਾਂ। ਔਰ ਜਿਹੜੀ ਨੀਚੇ ਵਾਲੀ ਪਾਰਕਿੰਗ ਆ, ਇਹਦੀ ਵੀ ਗੱਲ ਮੋਸਟਲੀ ਗਮਾਡਾ ਨਾਲ ਹੋ ਚੁੱਕੀ ਆ। ਸੋ ਕੰਮ ਚੱਲ ਰਿਹਾ, ਵਰਕਿੰਗ ਹੈ ਇਹਦੇ ਉੱਤੇ। ਕੋਸ਼ਿਸ਼ ਪੂਰੀ ਹੈ ਕਿ ਨੈਕਸਟ ਈਅਰ ਤੇ ਸਟਾਰਟਿੰਗ ਜਾਂ ਮਿਡ ਦੇ ਵਿੱਚ ਵਿੱਚ ਉਹ ਵੀ ਚੱਲ ਜੇਗੀ, ਕਿਉਂਕਿ ਥੱਲੇ ਫਾਇਰ ਵਰਕ ਵਾਲਾ ਵੀ ਕੰਮ ਮੋਸਟਲੀ ਕੰਪਲੀਟ ਹੋ ਚੁੱਕਿਆ ਹੈ। So mostly it
ਆਪ
inquiry ਬਹੁਤ ਦਿੱਕਤ ਚੱਲ ਰਹੀ ਹੈ।
will be done soon, sir.
ਆਪਾਂ ਜਿਹੜੀ ਨੈਕਸਟ ਪ੍ਰੈਸ ਕਾਨਫਰੰਸ ਕਰਾਂਗੇ ਨਾ ਸਰ, ਉੱਥੇ ਪ੍ਰਮਿਸਿਸ ਕਰਾਂਗੇ ਔਰ ਤੁਹਾਨੂੰ ਦਿਖਾਵਾਂਗੇ। ਜੋ ਇਹ ਪਾਰਕਿੰਗ ਦੀ ਗੱਲ ਕਰ ਰਹੇ ਹਾਂ, basement parking, that is the biggest parking। ਉਹ ਇੰਨੀ ਵੱਡੀ ਹੈ ਸਰ ਕਿ ਮੈਂ ਮਤਲਬ ਤੁਹਾਨੂੰ ਕੀ ਦੱਸਾਂ ਕਿ ਤੁਸੀਂ ਜਿੱਧਰੋਂ ਆਏ ਹੋ ਨਾ, ਇੰਨੇ ਮਤਲਬ ਕਿਲੋਮੀਟਰ, ਰਾਣਾ ਜੀ, ਕਿੰਨਾ ਏਰੀਆ ਹੋਣਾ ਮਤਲਬ ਸੈਂਤੀ
ਸੱਤ ਏਕੜ
ਸੈਂਤੀ ਏਕੜ ਵਿੱਚ
ਇੰਨੀ ਵੱਡੀ ਪਾਰਕਿੰਗ ਹੈ, ਪੂਰਾ ਸ਼ਹਿਰ ਦਾ ਸ਼ਹਿਰ ਦੀ ਗੱਡੀਆਂ, ਟਰੱਕ ਉੱਤੇ ਖੜੇ ਹੋ ਸਕਦੇ ਨੇ, ਬਟ ਕੋਈ ਸਫਾਈ ਕਰਕੇ ਔਰ ਪ੍ਰੋਪਰ ਆਰਡਬਲਯੂਏ ਨਾ ਕਰਕੇ ਉਹ ਬੰਦ ਪਈ ਸੀ। ਹੁਣ ਗਮਾਡਾ ਨੂੰ ਜਦੋਂ ਮਿਲ ਗਿਆ ਕਿ ਪੋਜ਼ਿਟਿਵ ਐਂਗਲ ਕਿ ਸਰ ਆਪਾਂ ਤੇ ਨੈਗੇਟਿਵ ਵਾਸਤੇ ਜਾ ਨਹੀਂ ਰਹੇ, ਆਪਾਂ ਪੋਜ਼ਿਟਿਵ ਪੋਜ਼ਿਟਿਵ ਕਰਕੇ ਉਹਨੂੰ ਚਾਲੂ ਕਰਾ ਦਾਂਗੇ।
ਪ੍ਰੋਪਰ ਸਫਾਈ ਵੀ।
ਯੁਵਰਾਜ ਜੀ, ਮੈਡੀਕਲ
ਹਾਂਜੀ
ਰਜਨੀਸ਼ ਜੀ, ਪਿੱਛੇ ਸਾਹਮਣੇ ਆਇਆ,
ਮੈਡੀਕਲ ਸਹੂਲਤ ਨੂੰ ਲੈ ਕੇ ਕੁਝ ਕੀਤਾ ਜਾ ਰਿਹਾ?
ਹਾਂਜੀ ਸਰ, ਮੈਡੀਕਲ ਸਹੂਲਤ ਨੂੰ ਲੈ ਕੇ ਨਾ ਸਰ, ਡਿਸਪੈਂਸਰੀ ਵਗੈਰਾ ਦੀ ਵੀ ਗੱਲ ਸਾਡੀ ਕੰਪਲੀਟ ਲਗਭਗ ਹੋ ਚੁੱਕੀ ਆ।
ਮੈਡੀਕਲ ਸਹੂਲਤ ਨੂੰ ਲੈ ਕੇ?
ਅ, ਹੋਰ ਵੀ ਕਈ ਚੀਜ਼ਾਂ, ਜਿੱਦਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਡਿਸਪੈਂਸਰੀ ਵਗੈਰਾ ਜਿਹੜੀ ਉੱਥੇ ਓਪਨ ਹੋਵੇ, ਤਾਂ ਕਿ ਅ, ਜਿਹੜੀ ਸਹੂਲਤ ਆ ਜੋ ਅੰਦਰ ਤਾਂ ਮਿਲੇ ਹੀ ਮਿਲੇ, ਜੋ ਨਾਲ ਸੁਸਾਇਟੀ ਆ ਜਾਂ ਕੋਈ ਬਾਹਰ ਤੋਂ ਕਿਸੇ ਨੂੰ ਫਸਟ ਏਡ ਕੋਈ ਵੀ ਚੀਜ਼ ਚਾਹੀਦੀ ਆ ਸਰ, ਉਹ ਉਹ ਪ੍ਰੋਵਾਈਡ ਅਸੀਂ ਕਰਵਾ ਸਕੀਏ। ਮੋਸਟਲੀ ਮੈਨੂੰ ਲੱਗਦਾ ਹੈ ਕਿ ਵਿਦਇਨ ਟੂ ਵੀਕਸ ਦੇ ਵਿੱਚ ਵਿੱਚ ਸਾਡੀ ਪੂਰੀ ਕੋਸ਼ਿਸ਼ ਆ ਕਿ ਉਹ ਡਨ ਹੋ ਜਾਏਗੀ ਸਰ।
ਮਨੀਸ਼ ਜੀ, ਪਿੱਛੇ ਜੇ ਗੱਲ ਸਾਹਮਣੇ ਆਈ ਕਿ ਇੰਟਰਨਲੀ ਜਿਹੜਾ ਕਮਿਊਨਿਟੀ ਸੈਂਟਰ ਬਣਿਆ ਹੋਇਆ ਹੈਗਾ, ਉਹਨੂੰ ਕਿਤੇ ਨਾ ਕਿਤੇ ਵਪਾਰਕ ਉਦੇਸ਼ਾਂ ਲਈ ਵੀ ਵਰਤਿਆ ਗਿਆ। ਇਹ ਗੱਲ ਕਿੱਥੋਂ ਤੱਕ ਸੱਚ ਹੈ ਕਿ ਹੁਣ ਇਹਦੇ ਉੱਤੇ ਜਿਹੜਾ ਕਿ ਪ੍ਰੋਪਰ ਰੱਖ ਰਖਾਵ, ਜਿਹੜਾ ਸਾਰਾ ਸੰਭਾਲ ਕੀਤੀ ਜਾ ਰਹੀ ਹੈ ਕਿ ਇਦਾਂ ਦਾ ਕੁਝ ਨਾ ਵਾਪਰੇ?
देखो जी, बाहर का कमर्शियल एक्टिविटी तो एज सच नहीं है। कम्युनिटी सेंटर जो है वो हमारे अ- अपने अधिकार में है कि हमने अगर किसी को इवेंट के लिए देना है तो उसका हम रेंट लेते हैं प्रॉपर। उसके बेसिस पे हमने पॉलिसी बनाई है, हम रेंट लेके हम उसको रेंट रेंट आउट करते हैं। इंटरनली किसी को चाहिए, उनको भी मिलता है।
This is legal, legally ਹੈ?
Yes, it is legal.
This this is in the bylaws of there ਕਿ ਆਰਡਬਲਯੂਏ ਦੀ ਪਾਵਰ ਹੈ ਕਿ ਅਗਰ ਉਹਨੂੰ ਲੈਣਾ ਚਾਹੇ ਤੇ ਪ੍ਰੋਪਰ ਉਹਦਾ ਡਾਕੂਮੈਂਟੇਸ਼ਨ ਕਰਕੇ proper for the purpose of like ਹੁਣ ਦੀਵਾਲੀ ਮੇਲਾ ਹੋਣਾ ਹੈ, ਕੱਲ ਕਰਵਾ ਚੌਥ ਦਾ ਸੀਗਾ, ਮਤਲਬ ਉੱਥੇ ਪ੍ਰੋਪਰ ਜੋ ਸੁਸਾਇਟੀ 'ਚ ਹੋਣਾ ਚਾਹੀਦਾ ਹੈ to make it livable, everything is followed by that.
Yes, hand over.
ਜੋ ਲੀਗਲ ਐਂਗਲ ਹੈਗਾ ਉਹ ਆਪਾਂ ਦੇਖ ਰਹੇ ਹਾਂ,
ਗੁਰਮੀਤ ਜੀ, ਜਿਹੜੇ ਮੇਨਟੇਨੈਂਸ
First priority is for the
ਬਾਕੀ ਸੋਸ਼ਲ ਹੈ ਦੇਖ ਰਹੇ ਹਾਂ।
ਜਿਹੜੇ ਮੇਨਟੇਨੈਂਸ ਨਹੀਂ ਦੇ ਰਹੇ, ਉਹਨਾਂ ਦੇ ਖਿਲਾਫ ਕੀ ਲੀਗਲ ਐਕਸ਼ਨ? ਜਿਹੜੇ ਮੇਨਟੇਨੈਂਸ ਰਹਿ ਰਹੇ ਨੇ ਉੱਥੇ, ਉਹਨਾਂ ਦੇ ਉੱਥੇ ਆਪਣੇ ਹੈਗੇ ਨੇ ਫਲੈਟ ਹੈਗੇ ਨੇ।
ਫਲੈਟ ਮੈਡਮ, ਬਿਲਕੁਲ ਬਿਲਕੁਲ, ਬਹੁਤ ਵਧੀਆ ਕੁਐਸਚਨ ਆਪ ਜੀ ਨੇ ਕੀਤਾ। ਦੇਖੀਏ, ਜੋ ਪਹਿਲਾਂ ਤੇ ਚੱਲ ਰਹੀ ਸਾਡੀ communication, written communication as well as oral communication, ਹੱਥ ਜੋੜ ਕਰਕੇ ਉਹਨਾਂ ਦੇ ਘਰ ਜਾ ਕੇ ਵੀ ਅਪੀਲ ਕਰਦੇ ਨੇ ਜੀ ਸੁਸਾਇਟੀ ਨੂੰ ਪੈਰਾਲਾਈਜ਼ ਨਾ ਬਣਾਓ, ਜੋ ਲੋਕੀ ਮੇਨਟੇਨੈਂਸ ਦੇ ਰਹੇ ਨੇ ਤੁਸੀਂ ਉਹਨਾਂ ਨੂੰ ਉਹਨਾਂ ਤੇ ਤਰਸ ਖਾਓ। ਇਹ ਵੀ ਮੀਟਿੰਗ ਵਿੱਚ ਹੋਇਆ, ਸੌ ਦੋ ਸੌ ਲੋਕਾਂ ਨੇ ਫਿਰ ਇੰਨਾ ਵੀ ਕਿਹਾ ਜੀ ਇਹਨਾਂ ਦੀ ਸਰਵਿਸਿਜ਼ ਰੋਕ ਦਿਓ, ਲੇਕਿਨ ਅਸੈਂਸ਼ੀਅਲ ਸਰਵਿਸਿਜ਼ ਆਪਾਂ ਕਿਸੇ ਦੀ ਰੋਕ ਨਹੀਂ ਸਕਦੇ। ਸਾਡਾ ਕਾਨੂੰਨ ਕਹਿੰਦਾ ਹੈ, ਸਾਡਾ ਮੋਰਲ ਵੈਲਿਊਜ਼ ਕਹਿੰਦੀ ਹੈ, ਨਾ ਬਿਜਲੀ, ਨਾ ਪਾਣੀ, ਨਾ ਕਿਸੇ ਦਾ ਲਿਫਟ ਆਪਾਂ ਰੋਕ ਨਹੀਂ ਸਕਦੇ। ਪ੍ਰੈਗਨੈਂਟ ਵੂਮਨ, ਸੀਨੀਅਰ ਸਿਟੀਜ਼ਨ, ਕਿਸੇ ਨੂੰ ਆਪਾਂ ਡਿਸਟਰਬ ਨਹੀਂ ਕਰ ਸਕਦੇ। ਬਸ ਆਪਾਂ ਇਹ ਕਰ ਸਕਦੇ ਹਾਂ ਕਿ ਉਹਨਾਂ ਦੀ ਕੋਈ ਕੈਬ ਆ ਰਹੀ ਹੈ ਜਾਂ ਉਹਨਾਂ ਦੀ ਕੋਈ ਨਾਨ ਅਸੈਂਸ਼ੀਅਲ ਗੁੱਡਸ ਆ ਰਹੇ ਨੇ, ਉਹ ਆਪਾਂ ਗੇਟ ਤੇ ਖੜਾ ਕਰ ਦਿੰਦੇ ਹਾਂ ਕਿ ਭਾਈ ਗੇਟ ਤੋਂ ਆਪਣਾ ਸਮਾਨ ਲੈ ਲਓ, ਕਿਉਂਕਿ ਉਹ ਜਿਹੜੇ ਬੰਦੇ ਜਾਣਗੇ ਉਹ ਫਿਰ ਅੱਗੇ ਸਾਡੀ ਲਿਫਟ ਔਰ ਸਾਡੀ ਚੀਜ਼ਾਂ ਯੂਜ਼ ਕਰਨਗੇ। ਉਹਦੇ ਇਲਾਵਾ ਜਿਨ੍ਹਾਂ ਦੀ ਵੱਡੀ ਮੇਨਟੇਨੈਂਸ ਹੈ, ਉਹਨਾਂ ਵਾਸਤੇ ਆਪਾਂ ਪ੍ਰੋਪਰ ਪ੍ਰਪੋਜ਼ਲ ਬਣਾ ਲਿਆ ਹੋਇਆ ਹੈ, ਕਿਉਂਕਿ ਆਪਾਂ ਉਸ ਵਿੱਚ ਰਿਕਵਰੀ ਸੂਟ ਫਾਈਲ ਕਰ ਰਹੇ ਹਾਂ। For recovery suit as well we have to pay court fees to the court. ਉਹਦੇ ਵਾਸਤੇ ਵੀ ਮੇਨਟੇਨੈਂਸ ਤੋਂ ਹੀ ਪੈਸਾ ਇਕੱਠਾ ਆਏਗਾ, ਪੱਲੇ ਤੋਂ ਤਾਂ ਕੋਈ ਦੇਗਾ ਨਹੀਂ। ਔਰ ਜਦੋਂ ਇਹ ਆਰਡਬਲਯੂਏ ਨਹੀਂ ਬਣੀ ਸੀ, ਐਸਡੀਐਮ ਨੇ ਸਟੇ ਕਰਤਾ ਸੀ, ਇਹਨਾਂ ਨੇ ਪ੍ਰੋਪਰ ਆਪਣਾ ਇੱਕ ਪੂਲ ਬਣਾ ਕਰਕੇ ਆਰਡਬਲਯੂਏ ਨੇ ਉਸ ਵਿੱਚ ਪੈਸਾ ਪਾ ਪਾ ਕੇ ਪਰਸਨਲੀ ਵੀ ਇਹਨਾਂ ਨੇ ਆਰਡਬਲਯੂਏ ਚਲਾਉਣ ਦੀ ਕੋਸ਼ਿਸ਼ ਕੀਤੀ, ਉਸ ਵਿੱਚ ਵੀ ਇਹ ਕਾਮਯਾਬ ਹੋਏ। ਉਹਦੇ ਬਾਅਦ ਜਦੋਂ ਹਾਈ ਕੋਰਟ ਨੇ ਕਹਿਤਾ ਜੀ ਹੁਣ ਆਰਡਬਲਯੂਏ ਫਾਰਮ ਹੋਣੀ ਚਾਹੀਦੀ ਹੈ, ਤਾਂ ਆਰਡਬਲਯੂਏ ਫਾਰਮ ਹੋਈ ਹੈ and with proper support, proper legal channel, everything is legal.
Gurmeet ਜੀ, ਪੀਪੀਏ ਕੈਂਪਸ ਦੇ ਅੰਦਰ ਕੋਈ ਪੁਲਿਸ ਚੌਕੀ
Sir, ਕਿੰਨੇ ਚਾਰਜ ਨੇ, ਮੇਨਟੇਨੈਂਸ ਚਾਰਜ ਕਿੰਨੇ ਨੇ ਉੱਥੇ?
Depend on the
ਇੱਕ ਰੁਪਇਆ ਪੱਚੀ ਪੈਸੇ
ਤਾਂ ਨਹੀਂ ਹੋਊਗਾ?
flat sir ਜੀ।
ਜੀ।
ਪਰ ਸਕੁਅਰ।
ਮੈਂ ਮੈਂ ਦੱਸ ਰਿਹਾ ਉੱਥੇ ਉਹਦੇ ਵਾਸਤੇ, ਕਿਉਂਕਿ ਸੁਸਾਇਟੀ ਹੈਗੀ ਬਹੁਤ ਵੱਡੀ।
पर मंथ ਇੱਕ ਰੁਪਇਆ ਪੱਚੀ ਪੈਸੇ ਪਰ ਸਕੁਅਰ ਫੀਟ।
ਜਿਵੇਂ ਹੋਮਲੈਂਡ ਦੇ ਨਾਲ ਇੱਕ ਪ੍ਰੋਪਰ ਪੁਲਿਸ ਦਾ ਬੂਥ ਹੈ, ਇੱਥੇ ਵੀ ਆਪਾਂ ਇੱਕ ਪੁਲਿਸ ਦਾ ਪ੍ਰੋਪਰ ਬੂਥ ਬਣਾਉਣਾ ਚਾਹ ਰਹੇ ਹਾਂ।
ਇਹ ਤਾਂ ਤੇਰਾਂ ਸੌ ਪੰਦਰਾਂ ਹੋਏਗਾ ਜਿੱਥੋਂ ਫਲੈਟ ਹੋਏਗਾ ਮੈਕਸਿਮਮ
ਉਸ ਪੁਲਿਸ ਦੇ ਬੂਥ ਦੇ ਅੰਦਰ ਇਹ ਹੋਏਗਾ ਕਿ ਜਿੰਨਾ ਵੀ ਲੋਕਲ ਏਰੀਆ ਹੋਏਗਾ, ਉਹਦੇ ਵਾਸਤੇ ਕੁਝ ਵੀ ਹੋਏਗਾ ਤੇ ਉਹ ਪੁਲਿਸ ਚੌਕੀ ਕਵਰ ਕਰੇਗੀ।
ਬਹੁਤ ਘੱਟ ਹੈ ਜੀ, ਨਾਰਮਲ ਰੇਟ ਤਿੰਨ ਸਾਢੇ ਤਿੰਨ ਰੁਪਏ ਹੈ।
ਬਲੇ ਆਰ ਡਬਲਯੂ ਲੈਂਦੇ ਕਿ ਗਮਾਡਾ
ਆਰ ਡਬਲਿਊ ਲੈ ਰਹੀ ਹੈ ਜੀ।
ਆਰ ਡਬਲਿਊ।
ਗਮਾਡਾ ਦਾ ਹੁਣ ਕੋਈ ਰੋਲ ਨਹੀਂ ਰਿਹਾ।
ਜਿਹੜੇ ਵਨ ਬੀ ਐਚ ਕੇ ਆ, ਉਹਨਾਂ ਦੀ ਅਲੱਗ ਹੈ ਜੀ, ਜਿਹੜੇ to B H ਕੇ ਉਹਨਾਂ ਦੀ ਅਲੱਗ ਹੈ।
नहीं नहीं जुलाई दो हज़ार तेईस से पहले की जो मेंटेनेंस है वो गमाडा ने ली है, उसके बाद की आरडब्ल्यू ले रही है।
ਜਿਹੜਾ ਵਨ ਬੀ ਐਚ ਕੇ ਆ, ਉਹ ਗਮਾਡਾ,
ਠੀਕ ਹੈ।
आपका एक सवाल था कि किसी ने बोला कि हमें रोका गया गेट पे। देखिए, ये फॉल्स प्रोपेगेंडा किए जा रहे हैं।
मैं कोई वीडियो देख रहा था, मेरे पास वीडियो डिलीट हो गई मुझसे।
Let me tell you, मैं बताता हूँ आपको क्या है।
ਹਾਂ,
किसी को भी किसी भी पूछताछ के बिना अगर सोसाइटी का रेजिडेंट और अंदर एंट्री चाहिए तो उसको हमने स्टिकर्स इशू किए हुए हैं, जो गाड़ी पर लगा लेगा उसको कोई नहीं पूछेगा। पर जब आप वहां पे आओगे और बोलोगे ना तो मैं स्टिकर लूंगा ना तो मैं मेंटेनेंस करूंगा, तो पूछना तो पड़ेगा ना उनको, कम से कम कौन हो भाई, कहाँ जा रहे हो। अब उनको इसी चीज से प्रॉब्लम है कि हमसे पूछा क्यों जा रहा है।
ਤੁਸੀਂ ਐਕਚੁਅਲੀ ਹੁਣ ਤਿੰਨ ਮਹੀਨੇ ਹੋਏ ਨਾ, ਤਾਂ ਪਹਿਲੇ ਤਾਂ ਆਲਰੇਡੀ ਉਹ ਚੱਲਦਾ ਸੀਗਾ, ਉਹ WhatsApp ਤੇ ਆ ਜਾਂਦਾ ਸੀਗਾ ਕੀ ਕੀ ਹੁੰਦਾ ਉੱਥੇ।
ਕਿਉਂਕਿ ਉਦੋਂ ਉਦੋਂ ਸਿਕਿਉਰਿਟੀ ਵੀ ਨਹੀਂ ਸੀ ਨਾ ਗੇਟ ਤੇ ਸਰ, ਕੁਛ ਵੀ ਨਹੀਂ ਸੀਗਾ। ਲੋਕ ਜਿਹੜੇ ਆਉਂਦੇ ਸੀਗੇ, ਬਿਨਾਂ ਪਰਮਿਸ਼ਨ ਤੋਂ ਅੰਦਰ ਐਂਟਰ ਕਰ ਜਾਂਦੇ ਸੀਗੇ ਉਹ। ਉਸ ਟਾਈਮ ਦੇ ਉੱਤੇ ਤੁਸੀਂ ਯਕੀਨ ਕਰਿਓ, ਘੱਟੋ ਘੱਟ ਤੀਹ ਤੋਂ ਚਾਲੀ ਬਾਈਕ ਵੀ ਚੋਰੀ ਹੋਏ ਆ ਔਰ ਦੋ ਤਿੰਨ ਸੁਸਾਈਡ ਅਟੈਂਪਟ ਹੋਏ ਅੰਦਰ, ਕਿਉਂਕਿ ਉਦੋਂ ਕੁਛ ਉਹਨਾਂ ਨੂੰ ਪੁੱਛਣ ਵਾਲਾ, ਕਰਨ ਵਾਲਾ, ਬ੍ਰੋਕਰ ਵਾਸਤੇ ਵੀ it's like ਐ ਹੋ ਗਿਆ ਸੀਗਾ ਕਿ ਜਿਹੜਾ ਹੁੰਦਾ ਸੀਗਾ ਫਲੈਟ ਚੜਾਤਾ, ਜਾਂ ਕਈ ਓਨਰਸ ਦੇ ਉਸ ਟਾਈਮ ਦੇ ਉੱਤੇ ਰੈਂਟ ਪੈਂਡਿੰਗ ਰਹਿ ਗਏ, ਉਹ ਛੱਡ ਕੇ ਚਲੇ ਗਏ ਫਲੈਟ ਜੋ ਰਹਿ ਰਹੇ ਸੀਗੇ। ਔਰ ਸੈਕੰਡ ਥਿੰਗ ਕਿ ਜੋ ਬਿੱਲ ਪੈਂਡਿੰਗ ਸੀ, ਲੱਖ ਲੱਖ ਰੁਪਏ ਤੱਕ ਬਿੱਲ ਪੈਂਡਿੰਗ ਰਹਿ ਗਿਆ ਓਨਰਸ ਦਾ, ਹਨਾ। ਤੋ ਇਹ ਚੀਜ਼ਾਂ ਹੋ ਚੁੱਕੀਆਂ ਸੀ ਪਹਿਲਾਂ, ਬਟ ਜਿੱਦਾਂ ਹੀ ਆਰਡਬਲਯੂ ਬਣ ਕੇ ਆਈ ਆ, ਹੁਣ ਪ੍ਰੋਪਰ ਪੁੱਛਤਾਛ ਹੁੰਦੀ ਆ। ਅਗਰ ਓਨਰ ਅਲਾਉ ਕਰਦਾ ਆ, then he will go for ਉਹਦੇ ਫਲੈਟ ਦੇ ਵਿੱਚ, ਅਦਰਵਾਈਜ਼ ਉੱਥੇ ਹੀ ਉਹਨੂੰ ਰੋਕਿਆ ਜਾਏਗਾ। ਬਿਨਾਂ ਉਹ ਕਿਸੇ ਦੀ ਉਹਨਾਂ ਦੀ ਪਰਮਿਸ਼ਨ ਤੋਂ ਅਸੀਂ ਐਂਟਰੀ ਅਲਾਉ ਨਹੀਂ ਕਰਾਂਗੇ, ਚਾਹੇ ਕੋਈ ਵੀ ਹੈ ਜੀ।
ਹੁਣ ਸੁਸਾਇਟੀ the law and order ਦੀ ਸਥਿਤੀ ਜਿਹੜੀ ਹੈ ਬਹੁਤ ਹੀ ਵਧੀਆ ਹੈ। ਲੋਕਲ ਐਸਐਚਓ ਅਮਨਦੀਪ ਦੀ ਸਹਾਇਤਾ ਨਾਲ ਅਸੀਂ ਬੈਡ ਐਲੀਮੈਂਟ ਨੂੰ ਉੱਥੋਂ ਬਾਹਰ ਕਰ ਰਹੇ ਹਾਂ, ਮਤਲਬ ਪੋਜ਼ਿਟਿਵ ਚੱਲ ਰਿਹਾ ਹੈ। ਲੋਕਲ ਪ੍ਰਸ਼ਾਸਨ ਦੀ ਸਾਨੂੰ ਬਹੁਤ ਜ਼ਿਆਦਾ ਹੈਲਪ ਹੋ ਰਹੀ ਹੈ। ਸੋ ਅਸੀਂ ਉੱਥੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਪੂਰਾ ਮੇਨਟੇਨ ਕਰਕੇ ਰੱਖ।
ਕੱਲ ਮੀਟਿੰਗ ਹੋਈ ਹੈ। ਦੀਵਾਲੀ ਦਾ ਤੋਹਫਾ ਆਰਡਬਲਯੂਏ ਕੀ ਦੇ ਰਹੀ ਹੈ ਆਪਣੇ ਰੈਜ਼ੀਡੈਂਟਸ ਨੂੰ? ਜੋ ਪਾਰਕ ਤੁਸੀਂ ਦੇਖੇ ਹੋਣੇ ਦਿੱਲੀ 'ਚ, ਉਸ ਜਿਮ ਹੁੰਦਾ ਹੈ ਸੀਨੀਅਰ ਸਿਟੀਜ਼ਨ ਵਾਸਤੇ, ਬੱਚਿਆਂ ਵਾਸਤੇ ਝੂਲੇ ਹੁੰਦੇ ਨੇ ਔਰ ਸਭ ਤੋਂ ਵਧੀਆ ਇੱਕ ਮਿਊਜ਼ਿਕ ਵਾਸਤੇ ਛੋਟੇ ਛੋਟੇ ਸਪੀਕਰ ਲੱਗੇ ਹੁੰਦੇ ਨੇ ਪਾਰਕਾਂ 'ਚ। ਇਹ ਸਾਰੇ ਪਾਰਕ ਉਹਨੂੰ ਕਵਰ ਕਰ ਰਹੇ ਨੇ। ਹੁਣ ਸਵੇਰੇ ਸਵੇਰੇ ਜਦੋਂ ਸ਼ੁਰੂ ਹੋਏਗਾ, ਬੰਦਾ ਯੋਗਾ ਕਰੇਗਾ, ਮੈਡੀਟੇਸ਼ਨ ਕਰੇਗਾ ਤੇ ਨਾਲ ਉਹ ਜਦੋਂ ਸ਼ਬਦ ਕੀਰਤਨ ਚੱਲੇਗਾ ਸਾਰੇ ਪਾਰਕਾਂ 'ਚ, ਕੰਟਰੋਲ ਹੋਏਗਾ ਉਹਦਾ ਕਮਿਊਨਿਟੀ ਸੈਂਟਰ 'ਚ। ਤੇ ਇਹ ਤੋਹਫਾ ਹੈ ਦੀਵਾਲੀ ਤੱਕ ਕੰਪਲੀਟ ਕਰ ਰਹੇ ਨੇ।